ਸ਼ਹੀਦੀ ਪੰਦਰਵਾੜੇ ਦੌਰਾਨ ਦੇਸ਼ ਵਿਦੇਸ਼ ਦੇ ਵਿੱਚੋਂ ਭਾਰਤ ਪਹੁੰਚੀ ਸੰਗਤ ਜੇਕਰ ਆਪਣੇ ਟਰੈਕਟਰ, ਟਰਾਲੀ, ਗੱਡੀਆਂ ਜਾਂ ਹੋਰ ਕਿਸੇ ਵੀ ਵਹੀਕਲ ਨਾਲ ਜਾਂ ਇਕੱਲੇ ਤੌਰ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹੋ ਜਾਂ ਫਿਰ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਹੋ, ਤਾਂ ਤੁਹਾਨੂੰ ਅੱਜ ਇੱਕ ਅਜਿਹੀ ਇਤਿਹਾਸਕ ਜਗ੍ਹਾ ਬਾਰੇ ਜਾਣਕਾਰੀ ਦੇ ਰਹੇ ਹਾਂ। ਜਿਵੇਂ ਜਿਵੇਂ ਤੁਸੀਂ ਉਸ ਵੀਡੀਓ ਨੂੰ ਵੇਖੋਗੇ ਤਾਂ ਤੁਸੀਂ ਭਾਗਾਂ ਵਾਲੇ ਸਮਝੋਗੇ ਆਪਣੇ ਆਪ ਨੂੰ ਕਿ ਜਿਹੜਾ ਤੁਹਾਨੂੰ ਸਹੀ ਸਮੇਂ ਦੇ ਉੱਪਰ ਜਾਣਕਾਰੀ ਮਿਲੀ, ਤੁਹਾਨੂੰ ਪਤਾ ਲੱਗਿਆ ਤੇ ਤੁਸੀਂ ਇਸ ਮਹਾਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕੋ। ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ, ਇੱਧਰ ਗੁਰਦੁਆਰਾ ਸਾਹਿਬ ਹੈ ਤੇ ਉਹ ਨਾਲ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਹਾਈਵੇ ਹੈ, ਸੜਕ ਹੈ ਵੱਡੀ, ਜਿਹੜੀ ਸਰਹੰਦ ਤੋਂ ਅੱਗੇ ਬਠਿੰਡੇ ਵੱਲ ਨੂੰ ਕਹਿ ਲਈਏ ਤਾਂ ਭਾਰਤ ਦੇ ਸਾਰੇ ਪਾਸੇ ਨੂੰ ਇਹ ਜਿਹੜੀ ਇਹ ਜੋੜਦੀ ਹੈ। ਤੇ ਹੁਣ ਤੁਹਾਨੂੰ ਇੱਕ ਹੋਰ ਪਹਿਲਾਂ ਦੱਸ ਦੇਵਾਂ ਗੱਲਬਾਤ ਤੋਂ ਕਿ ਜਿਹੜੀ ਜਾਣਕਾਰੀ ਇਹ ਦੇਣ ਜਾ ਰਹੇ ਹਾਂ, ਇੱਧਰ ਆ ਠੀਕ ਮੇਰੇ ਪਿੱਛੇ ਕਾਕੜਾ ਪਿੰਡ ਹੈ, ਬਾਬਾ ਟੋਡਰਮੱਲ ਜੀ। ਬਾਬਾ ਟੋਡਰਮੱਲ ਜੀ ਉਹ ਮਹਾਂਪੁਰਖ ਨੇ, ਉਹ ਬਾਬਾ ਜੀ ਨੇ, ਉਹ ਸਾਡੀ ਸਿੱਖ ਕੌਮ ਦੇ ਹੀਰੇ ਨੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਹੋਣਾ ਦਾ ਅੰਤਿਮ ਰਸਮਾਂ ਨਿਭਾਈਆਂ, ਸੰਸਕਾਰ ਕੀਤੇ। ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਜਿਹੜੀ ਇਮਾਰਤ, ਵਿਸ਼ਾਲ ਇਮਾਰਤ ਤੁਸੀਂ ਵੇਖ ਰਹੇ ਹੋ, ਉੱਨੀ ਸੌ ਛਿਆਸੀ ਸਤਾਸੀ ਦੇ ਵਿੱਚ ਇੱਥੇ ਕਾਰ ਸੇਵਾ ਸ਼ੁਰੂ ਹੋਈ। ਇਸ ਪਵਿੱਤਰ ਸਥਾਨ ਤੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦੀਆਂ ਪਵਿੱਤਰ ਅਸਥੀਆਂ, ਪਵਿੱਤਰ ਫੁੱਲ, ਉਹਨਾਂ ਦੇ ਚਰਨਾਂ ਦੀ ਧੂੜ ਹੈ। ਇਸ ਗੁਰਦੁਆਰਾ ਸਾਹਿਬ ਨੇੜੇ ਹੀ ਵੱਡੀ ਇਮਾਰਤ ਦੇ ਨਾਲ Gurdwara Manji Sahib ਹੈ। ਉੱਥੇ ਜਦੋਂ ਇਸ ਖੁਦਾਈ ਹੋਈ ਸੀ ਇਸ ਅਸਥਾਨ ਦੀ, ਇੱਥੇ ਨੀਹਾਂ ਪੱਟੀਆਂ ਗਈਆਂ। ਜਿਹੜਾ ਪੁਰਾਣਾ ਗੁਰਦੁਆਰਾ ਸੀ ਉਹ ਛੋਟਾ ਜਿਹਾ ਸੀ, ਬੜੀ ਖਸਤਾ ਹਾਲਤ ਸੀ ਉਸ ਦੀ। ਤਾਂ ਜਦੋਂ ਉਸ ਦੀ ਉਸਾਰੀ ਦੇ ਦੌਰਾਨ ਇੱਥੇ ਪੱਟ ਪਟਈਆ ਹੋਇਆ ਤਾਂ ਇੱਥੋਂ ਤਾਂਬੇ ਦੀ ਗਾਗਰ ਨਿਕਲੀ ਸੀ, ਜਿਹੜੀ ਕਿ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਜੀ ਤੇ ਉਹਨਾਂ ਦੇ ਅੱਗੇ ਜਥੇਦਾਰ ਬਾਬਾ ਕਿਰਪਾਲ ਸਿੰਘ ਜੀ, ਜੋਤੀਸਰ ਸਾਹਿਬ ਗੁਰਦੁਆਰਾ ਪਿੰਡ ਖੁਰਾਣਾ ਭਵਾਨੀਗੜ੍ਹ ਸੰਗਰੂਰ ਰੋਡ ਤੇ ਸਥਿਤ ਹੈ। ਤਾਂ ਉਹ ਬਾਬਾ ਕਿਰਪਾਲ ਸਿੰਘ ਜੀ ਉਹਨਾਂ ਦੇ ਦੱਸਣ ਮੁਤਾਬਕ ਜਦੋਂ ਉਹਨਾਂ ਨੇ ਇਸ ਸਥਾਨ ਨੂੰ ਪੱਟਿਆ ਸੀ ਤਾਂ ਧਰਤੀ ਹੇਠਾਂ ਲਗਭਗ ਸੱਤ ਅੱਠ ਫੁੱਟ ਦੀ ਡੂੰਘਾਈ ਤੇ ਉਹ ਗਾਗਰ ਤਾਂਬੇ ਦੀ ਮੌਜੂਦ ਹੈ, ਜਿਸ ਦੇ ਵਿੱਚ ਪਵਿੱਤਰ ਫੁੱਲ ਨੇ, ਪਵਿੱਤਰ ਅਸਥੀਆਂ ਸੰਭਾਲੀਆਂ ਹੋਈਆਂ ਨੇ। ਤੇ ਬਾਅਦ ਚ ਸੰਗਤ ਨੇ ਸਾਰਾ ਇਹ ਫੈਸਲਾ ਕਰਕੇ ਇੱਥੇ ਹੀ ਜਿਹੜੀ ਉਹ ਗਾਗਰ ਸੀ ਤਾਂਬੇ ਦੀ, ਕਾਫੀ ਖਰਾਬ ਹਾਲਤ 'ਚ ਸੀ, ਉਵੇਂ ਦੀ ਉਵੇਂ ਪੂਰੀ ਸੁਰੱਖਿਆ ਨਾਲ ਬੜੇ ਸੋਹਣੇ ਢੰਗ ਨਾਲ, ਸੁਚੱਜੇ ਢੰਗ ਨਾਲ ਇੱਥੇ ਹੀ ਦੱਬ ਦਿੱਤੀ। ਤੇ ਤੁਹਾਨੂੰ ਅੰਦਰ ਉਹ ਦਰਸ਼ਨ ਕਰਵਾ ਰਿਹਾ, ਉਸ ਪਵਿੱਤਰ ਪੱਥਰ ਦੇ ਵੀ ਦਰਸ਼ਨ ਕਰਵਾ ਰਹੇ ਹਾਂਗੇ ਜਿੱਥੇ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਜਿਹੜੇ ਨੇ ਉਹ ਸੰਗਤ ਨੂੰ ਵਿਖਾਈ ਦਿੰਦੇ ਨੇ। ਸੋ ਜੁੜੇ ਰਹੋ ਤੁਸੀਂ। ਇੱਕ ਹੋਰ ਗੱਲ ਕਹਿਣੀ ਚਾਹਾਂਗੇ ਕਿ ਇਹ ਜਿਹੜੇ ਖੇਤ ਨੇ, ਇਹ ਖੇਤ ਬਾਬਾ ਟੋਡਰਮੱਲ ਜੀ ਉਹਨਾਂ ਦੇ ਦੱਸੇ ਜਾਂਦੇ ਨੇ। ਕਾਕੜਾ ਪਿੰਡ ਇੱਥੋਂ ਲਗਭਗ ਤਿੰਨ ਕਿਲੋਮੀਟਰ ਤੇ ਹੈ। ਤੇ ਜਿਹੜੇ ਬਾਬਾ ਟੋਡਰਮੱਲ ਜੀ ਨੇ, ਜਦੋਂ ਉਹ ਆਏ ਹੋਣਗੇ ਸਰਹੰਦ ਵੱਲੋਂ, ਜਿਵੇਂ ਕਿਵੇਂ ਵੀ ਉਹ ਆਏ ਹੋਣਗੇ ਇੱਧਰ, ਤਾਂ ਇਸ ਪਾਸੇ ਵੱਲੋਂ ਆਏ ਹੋਣਗੇ ਗੁਰਦੁਆਰਾ ਸਾਹਿਬ ਤੋਂ ਪਰਲੀ ਸਾਈਡ ਤੋਂ। ਤਾਂ ਇੱਥੇ ਜੰਗਲ ਬੀਆਬਾਨ ਸੀ, ਇੰਨੀ ਆਬਾਦੀ ਨਹੀਂ ਸੀ, ਕਿਉਂਕਿ ਜਦੋਂ ਨਾਭੇ ਦੇ ਨੇੜਿਓਂ ਉਹ ਲੰਘੇ ਹੋਣਗੇ, ਨਾਭਾ ਸ਼ਹਿਰ ਵੀ ਉਸ ਟਾਈਮ ਵਸਿਆ ਨਹੀਂ ਸੀ, ਰਿਆਸਤ ਨਹੀਂ ਸੀ। ਇਹ ਸਤਾਰਾਂ ਸੌ ਪੰਜ ਛੇ ਦੇ ਨੇੜੇ ਤੇੜੇ ਦੀ ਘਟਨਾ ਹੈ। ਨਾਭਾ ਜਿਹੜੀ ਰਿਆਸਤ ਹੈ ਉਹ ਸਤਾਰਾਂ ਸੌ ਪਚਵੰਜਾ 'ਚ ਉਹਦਾ ਮੁੱਢ ਵੱਜਿਆ ਸੀ, ਪਰ ਇਹ ਛੋਟਾ ਜਿਹਾ ਇੱਕ ਪਿੰਡ ਸੀ। ਕਹਿਣ ਤੋਂ ਭਾਵ ਹੈ ਕਿ ਜਦੋਂ ਨਾਭਾ ਤੇ ਪਿੱਛੇ ਅਮਲੋਹ ਪਾਸੋਂ ਸਰਹੰਦ ਇਸ ਏਰੀਏ ਵੱਲੋਂ ਜਦੋਂ ਬਾਬਾ ਟੋਡਰਮੱਲ ਜੀ ਆਏ ਹੋਣਗੇ, ਇਸ ਸਥਾਨ ਤੇ ਆਣ ਕੇ ਉਹਨਾਂ ਨੇ ਸੁਰੱਖਿਅਤ ਸਮਝਿਆ ਹੋਵੇਗਾ ਇਸ ਸਥਾਨ ਨੂੰ। ਹੋ ਸਕਦਾ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਪਿੰਡ ਵੀ ਉਹ ਇਸੇ ਕਾਰਨ ਤੋਂ ਨਾ ਗਏ ਹੋਣ ਕਿ ਗੰਗੂ ਬ੍ਰਾਹਮਣ ਵਰਗਾ ਕੋਈ ਨਮਕ ਹਰਾਮੀ ਹੋਰ ਵੀ ਹੋ ਸਕਦਾ ਹੈ, ਜਿਨ੍ਹਾਂ ਨੂੰ ਬਾਬਾ ਜੀ ਹੋਰਾਂ ਦੀ ਜੇਕਰ ਸੂਹ ਮਿਲਦੀ, ਹੋ ਸਕਦਾ ਉਹ ਫੇਰ ਉਹਨਾਂ ਦੇ ਇਸ ਪਵਿੱਤਰ ਕਾਰਜ ਦੇ ਵਿੱਚ ਕੋਈ ਨਾ ਕੋਈ ਰੋੜਾ ਅਟਕਾਉਂਦਾ। ਕਿਉਂਕਿ ਜਿਸ ਟਾਈਮ ਛੋਟੇ ਸਾਹਿਬਜ਼ਾਦੇ ਜਦੋਂ ਉਹਨਾਂ ਨੂੰ ਪਹਿਲਾਂ ਪਿੱਪਲ ਹੇਠ ਬੰਨ੍ਹ ਕੇ ਤਸੀਹੇ ਦਿੱਤੇ ਗਏ, ਭਾਈ ਦੁੰਨਾ ਸਿੰਘ ਹਡੂਰੀਆਂ ਦੀ ਜਿਹੜੀ ਕਿਰਤ ਹੈ ਉਹਦੇ ਮੁਤਾਬਕ ਪਿੱਪਲ ਨਾਲ ਬੰਨ੍ਹ ਕੇ ਉਹਨਾਂ ਨੂੰ ਕੋੜੇ ਮਾਰੇ ਗਏ, ਉਹਨਾਂ ਦੇ ਮੁਖ ਦੇ ਉੱਪਰ ਗੁਲੇਲਾਂ ਮਾਰੀਆਂ ਗਈਆਂ, ਰੋੜੀਆਂ ਰੋੜੇ ਮਾਰੇ ਗਏ ਛੋਟੇ ਛੋਟੇ। ਜਦੋਂ ਉਹਨਾਂ ਦੇ ਚਿਹਰਿਆਂ ਤੋਂ ਖੂਨ ਵਗਦਾ ਹੋਵੇਗਾ, ਉਹ ਦ੍ਰਿਸ਼ ਕਿਸ ਤਰ੍ਹਾਂ ਦਾ ਹੋਵੇਗਾ। ਤੇ ਮਾਤਾ ਗੁਜਰ ਕੌਰ ਜੀ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ, ਤੇ ਮਾਤਾ ਗੁਜਰ ਕੌਰ ਜੀ ਵੀ ਗੁਰੂ ਚਰਨਾਂ ਵਿੱਚ, ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜਦੇ ਨੇ। ਤਾਂ ਜਦੋਂ ਉਹਨਾਂ ਦੇ ਪਵਿੱਤਰ ਸਰੀਰ ਦੇਹਾਂ ਉੱਥੇ ਪਈਆਂ ਸਨ, ਤਾਂ ਉਸ ਦੇ ਦੌਰਾਨ ਹੀ ਜਦੋਂ ਸੰਸਕਾਰ ਕਰਨ ਬਾਰੇ ਇਹ ਵਿਚਾਰ ਚਰਚਾ ਹੋਈ, ਤਾਂ ਬਾਬਾ ਟੋਡਰਮੱਲ ਜੀ ਉਹਨਾਂ ਨੂੰ ਜਿਹੜੀ ਜ਼ਮੀਨ ਸੀ ਉਹ ਮੁੱਲ ਖਰੀਦਣੀ ਪਈ ਸੀ ਚੌਧਰੀ ਅੱਤਾ ਖਾਨ ਤੋਂ। ਪਹਿਲਾਂ ਉਹ ਜ਼ਮੀਨ ਜਿਹੜੀ ਉਹ ਕਹਿ ਰਿਹਾ ਸੀ ਕਿ ਮੈਂ ਜਗ੍ਹਾ ਦੇ ਦੇਣਾ ਥੋੜ੍ਹੀ ਜਿਹੀ ਇੱਥੇ ਸੰਸਕਾਰਾਂ ਵਾਸਤੇ, ਪਰ ਵਜੀਦੇ ਨੇ ਫਿਰ ਇਹ ਕਹਿ ਦਿੱਤਾ ਸੀ ਕਿ ਨਹੀਂ, ਇਹਦੇ ਪੈਸੇ ਦੇਣੇ ਪੈਣਗੇ, ਮਤਲਬ ਇਹਦੇ ਬਦਲੇ 'ਚ ਕੀਮਤ ਦੇਣੀ ਪਏਗੀ। ਤਾਂ ਉਸਨੇ ਅਠੱਤਰ ਹਜ਼ਾਰ ਮੋਹਰਾਂ ਦੇ ਕੇ ਉਸ ਪਵਿੱਤਰ ਕਾਰਜ ਨੂੰ ਨੇਪਰੇ ਚੜਵਾਇਆ ਸੀ। ਤੇ ਉੱਥੇ ਇਸ ਟਾਈਮ ਪਵਿੱਤਰ ਗੁਰਦੁਆਰਾ ਸਾਹਿਬ ਜੋਤੀ ਸਰੂਪ ਸੁਸ਼ੋਭਿਤ ਨੇ। ਤਾਂ ਉੱਥੋਂ ਬਾਬਾ ਟੋਡਰਮੱਲ ਜੀ, ਜਿਹੜੇ ਬਾਬਾ ਮੋਤੀ ਮਹਿਰਾ ਜੀ ਤੇ ਹੋਰ ਸਿੰਘ ਸਨ ਕੁਛ ਜਿਹੜੇ ਉਹਨਾਂ ਦੇ ਨਾਲ ਸਨ, ਜਿਨ੍ਹਾਂ ਨੇ ਪਵਿੱਤਰ ਸੰਸਕਾਰ ਦੀਆਂ ਰਸਮਾਂ ਨਿਭਾਈਆਂ। ਪਰ ਉਸ ਤੋਂ ਬਾਅਦ ਚ ਜਿਹੜੇ ਬਾਬਾ ਮੋਤੀ ਰਾਮ ਜੀ ਸਨ, ਉਹਨਾਂ ਦੇ ਬਾਰੇ ਕਿ ਉਹਨਾਂ ਨੇ ਗੁਰੂ ਦੇ ਲਾਲਾਂ ਨੂੰ ਦੁੱਧ ਪਿਆਇਆ, ਗੰਗੂ ਬਾਹਮਣ ਦਾ ਹੀ ਚਚੇਰਾ ਭਰਾ ਸੀ ਪੰਮਾ ਤੇ ਇੱਕ ਉਹਦਾ ਹੋਰ ਭਰਾ ਸੀ, ਉਹਨਾਂ ਨੇ ਵੀ ਮੁਖਬਰੀ ਕੀਤੀ ਸੀ। ਉਹਨਾਂ ਨੇ ਵੀ ਬਾਬਾ ਮੋਤੀ ਰਾਮ ਦੇ ਇਸ ਪਵਿੱਤਰ ਕਾਰਜ ਬਾਰੇ ਜਾਣਕਾਰੀ ਦਿੱਤੀ ਸੀ, ਜਿਹਦੇ ਬਦਲੇ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਸਮੇਤ ਪਰਿਵਾਰ ਕੋਹਲੂ ਦੇ ਵਿੱਚ ਨਪੀੜ ਦਿੱਤਾ ਗਿਆ ਸੀ ਸਰਹੰਦ ਤੇਲੀਆਂ। ਮੇਰੇ ਹੱਥ ਦੇ ਵਿੱਚ ਇੱਕ ਕਿਤਾਬ ਹੈ ਪੋਹ ਦੀਆਂ ਰਾਤਾਂ, ਜਿਹੜੀ ਕਿ ਭਾਈ ਸੁਰਿੰਦਰ ਸਿੰਘ ਖਾਲਸਾ ਦੀ ਕ੍ਰਿਤ ਹੈ। ਉਹਨਾਂ ਨੇ ਸਾਈਕਲ ਤੇ ਬੜਾ ਲੰਬਾ ਪੈਂਡਾ ਤੈਅ ਕਰਕੇ, ਬੜੀਆਂ ਖੋਜਾਂ ਕਰਕੇ ਇੱਕ ਕਿਤਾਬ ਸਿੱਖ ਕੌਮ ਨੂੰ ਦਿੱਤੀ ਹੈ, ਸਿੱਖ ਪੰਥ ਦੇ ਹਵਾਲੇ ਕੀਤੀ ਹੈ। ਪਰ ਇਸ ਦੇ ਵਿੱਚ ਇੱਕ ਕੁਝ ਜਿਹੜੇ ਪਹਿਰੇ ਨੇ ਉਹ ਕਿਤੇ ਨਾ ਕਿਤੇ ਸੋਚਣ ਤੇ ਮਜਬੂਰ ਕਰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਪਾਸੇ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਇਸ ਦੇ ਵਿੱਚ ਉਹਨਾਂ ਨੇ ਕਥਾ ਗੁਰੂ ਜੀ ਕੇ ਸੂਤਨ ਕੀ ਵਿੱਚ ਭਾਈ ਦੁੰਨਾ ਸਿੰਘ ਜੀ ਹੰਡੂਰੀਆ ਦਾ ਹਵਾਲਾ ਦਿੱਤਾ ਹੈ। ਉਹਨਾਂ ਦੀ ਚੌਪਈ ਦੇ ਵਿੱਚ ਲੇਖਕ ਨੇ ਦੱਸਿਆ, ਅਬੈ ਇਹ ਕਥਾ ਅਵਰ ਜਨਾਊ, ਜੋ ਜੋ ਬੀਤੀ ਸਭੈ ਸੁਨਾਊ, ਦੋਏ ਮਸੰਦ ਸਹੇੜੀ ਰਹਿ, ਇੱਕ ਦਰਬਾਰੀ ਧੂਮਾ ਕਹੇ। ਭਾਈ ਦੁੰਨਾ ਸਿੰਘ ਕਹਿੰਦੇ ਨੇ ਕਿ ਮੈਂ ਤੁਹਾਨੂੰ ਇੱਕ ਹੋਰ ਕਥਾ ਸੁਣਾਉਣਾ। ਇੱਕ ਹੋਰ ਤੋਂ ਭਾਵ ਇਹ ਹੈ ਕਿ ਪਹਿਲਾਂ ਭਾਈ ਦੁੰਨਾ ਜੀ ਕੁੰਮੇ ਮਾਸ਼ਕੀ ਅਤੇ ਮਾਈ ਲక్ష్ਮੀ ਦੀ ਕਹਾਣੀ ਸੁਣਾ ਚੁੱਕੇ ਨੇ। ਸਹੇੜੀ ਦੇ ਦੋ ਮਸੰਦ ਜਿਨ੍ਹਾਂ ਦਾ ਨਾਂ ਧੂਮਾ ਤੇ ਦਰਬਾਰੀ ਹੈ, ਇਹ ਦੋਵੇਂ ਗੰਗੂ ਨਾਮ ਦੇ ਅਦਲ ਬਦਲ ਹਨ। ਇਹਨਾਂ ਨੇ ਇਹ ਲਿਖਿਆ, ਜਿੱਥੋਂ ਕਿ ਇਹ ਸ਼ੱਕ ਪ੍ਰਤੀਤ ਹੁੰਦਾ ਹੈ ਕਿ ਜਾਂ ਤਾਂ ਜਾਣਕਾਰੀ ਇਹ ਸਹੀ ਨਹੀਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਉੱਪਰ ਵਿਚਾਰ ਜ਼ਰੂਰ ਕਰੇ, ਸੰਗਤ ਨੂੰ ਜ਼ਰੂਰ ਇਸ ਦਾ ਸਾਫ਼ ਕਰੇ, ਕਿਉਂਕਿ ਪਿਛਲੇ ਦਿਨੀ ਜੋ ਕੂੜ ਪ੍ਰਚਾਰ ਕੀਤਾ ਗਿਆ ਨਮਕ ਹਰਾਮੀ ਗੰਗੂ ਬਾਰੇ, ਜਿਹੜੀ ਗਲਤ ਉਹਦੇ ਬਾਰੇ ਇੱਕ ਦੱਸਿਆ ਗਿਆ ਕਿ ਗੰਗੂ ਬ੍ਰਾਹਮਣ ਨਾਂ ਦਾ ਕੋਈ ਸ਼ਖਸ ਹੈ ਹੀ ਨਹੀਂ ਸੀ, ਉਹ ਸਿਰੇ ਤੋਂ ਆਪਾਂ ਨਕਾਰਨੇ ਆ, ਕਿਉਂਕਿ ਜੋ ਕੁਛ ਪਿਛਲੇ ਸਮੇਂ ਦੇ ਦੌਰਾਨ ਹੋਇਆ, ਜੋ ਸਿੱਖ ਕੌਮ ਦਾ ਸਰਮਾਇਆ ਸੀ, ਸਿੱਖ ਕੌਮ ਦੀ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਸ਼੍ਰੀ ਦਰਬਾਰ ਸਾਹਿਬ ਸੁਸ਼ੋਭਿਤ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਹੈ ਜਿਸ ਦੇ ਵਿੱਚ ਬੇਮਿਸਾਲ ਸਿੱਖ ਕੌਮ ਦਾ ਕੀਮਤੀ ਸਰਮਾਇਆ ਸੀ, ਖਜ਼ਾਨਾ ਸੀ, ਪਵਿੱਤਰ ਗ੍ਰੰਥ ਸਨ, ਉਹਨਾਂ ਦੇ ਵਿੱਚ ਬਹੁਤ ਵਡਮੁੱਲੀਆਂ ਜਾਣਕਾਰੀਆਂ ਵੀ ਸਨ। ਸ਼ਾਇਦ ਕਿਤੇ ਨਾ ਕਿਤੇ ਸ਼ੱਕ ਪ੍ਰਤੀਤ ਹੁੰਦਾ ਹੈ ਕਿ ਜਿਹੜੇ ਕੁਝ ਬਹੁਤ ਵੱਡੀ ਗਿਣਤੀ 'ਚ ਚੰਗੇ ਲੋਕ ਵੀ ਸਨ ਤੇ ਕੁਝ ਨਮਕ ਹਰਾਮੀ ਗੰਗੂ ਵਰਗੇ ਵੀ ਹੋਣਗੇ, ਜਿਹੜੇ ਕਿ ਜਿਵੇਂ ਗੰਗੂ ਬ੍ਰਾਹਮਣ ਨੇ ਧੋਖਾ ਕੀਤਾ ਤੇ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਹੇੜੀ ਆਪਣੇ ਪਿੰਡ ਥੋੜ੍ਹੇ ਜਿਹੇ ਲਾਲਚ ਪਿੱਛੇ, ਮੋਹਰਾਂ ਪਿੱਛੇ ਉਹਨਾਂ ਨੂੰ ਸੂਬਾ ਸਰਹੰਦ ਦੇ ਹਵਾਲੇ ਕਰਵਾ ਦਿੱਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਸੀ। ਸੋ ਇਸੇ ਤਰ੍ਹਾਂ ਹੀ ਜਿਹੜੀ ਇਹ ਕਿਤਾਬ ਹੈ ਇਹਦੇ ਵਿੱਚੋਂ ਇਹ ਭੁਲੇਖਾ ਪੈਂਦਾ ਵੀ ਗੰਗੂ ਦੇ ਹੀ ਦੋ ਨਾਮ ਸਨ, ਪਰ ਇਹ ਜੇਕਰ ਇਹਨੂੰ ਸਮਝਿਆ ਜਾਵੇ, ਲਿਖਿਆ ਦੋਏ ਮਸੰਦ ਸਹੇੜੀ ਰਹਿ, ਇੱਕ ਦਰਬਾਰੀ ਧੂਮਾ ਕਹੇ, ਇੱਕ ਦਰਬਾਰੀ ਧੂਮੇ ਨੇ ਦੱਸਿਆ, ਇਹਦਾ ਅਰਥ ਇਹ ਵੀ ਬਣਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਸੀਂ ਆਲੋਅਰਖ ਦੀ ਜਿਹੜੀ ਗੁਰਦੁਆਰਾ ਇਹ ਪਿੰਡ ਦੀ ਜਿਹੜੀ ਕਮੇਟੀ ਹੈ, ਇੱਥੇ ਗੁਰਦੁਆਰਾ ਸਾਹਿਬ ਦੀ ਸ਼੍ਰੋਮਣੀ ਕਮੇਟੀ ਹੈ, ਇੱਥੇ ਸਿੰਘਾਂ ਨੂੰ ਵੀ ਅਸੀਂ ਇਹ ਕਵਾਂਗੇ ਕਿ ਜ਼ਰੂਰ ਐਸ ਜੀ ਪੀ ਸੀ ਦੀ ਜਿਹੜੀ ਧਰਮ ਪ੍ਰਚਾਰ ਉਹਨਾਂ ਦਾ ਵਿਭਾਗ ਹੈ ਉਹਨਾਂ ਦੇ ਧਿਆਨ 'ਚ ਜ਼ਰੂਰ ਲਿਆਂਦਾ ਜਾਵੇ ਕਿ ਜਿਹੜਾ ਇਤਿਹਾਸ ਹੈ ਉਹ ਸਹੀ ਹੈ। ਬੇਸ਼ੱਕ ਇਹ ਸਹੀ ਹੋਵੇ, ਸਾਡਾ ਇਹ ਨਹੀਂ ਕਿ ਇਹ ਗਲਤ ਹੈ ਤੇ ਨਾ ਹੀ ਅਸੀਂ ਇਹਨੂੰ ਠੀਕ ਕਹਿ ਰਹੇ ਹਾਂ, ਪਰ ਇਸ ਦਾ ਵਿਚਾਰ ਜ਼ਰੂਰ ਹੋਣਾ ਚਾਹੀਦਾ ਹੈ। ਤੇ ਆਪਾਂ ਨਾਲੋਂ ਨਾਲ ਜਿਵੇਂ ਅੱਜ ਦਰਸ਼ਨ ਕੀਤੇ ਨੇ ਉਸ ਪਵਿੱਤਰ ਸਥਾਨ ਦੇ, ਤੇ ਇੱਕ ਹੋਰ ਦੱਸ ਦਈਏ ਕਿ ਆਲੋਅਰਖ ਪਿੰਡ ਹੈ, ਜਦੋਂ ਸੰਗਤ ਵੇਖਣ ਆਵੇ, ਇਹ ਖਾੜਕੂ ਭਾਈ ਪਿਆਰਾ ਸਿੰਘ ਜਿਹੜੇ ਨੇ ਉਹਨਾਂ ਦਾ ਵੀ ਪਿੰਡ ਹੈ ਤੇ ਇੱਥੋਂ ਦਾ ਜੋਗਿੰਦਰ ਸਿੰਘ ਜੌਹਰ ਢਾਡੀ ਜਥਾ ਵੀ ਹੋਇਆ ਕਰਦਾ ਸੀ ਕਾਫੀ ਸਮਾਂ ਪਹਿਲਾਂ ਦੀਆਂ ਗੱਲਾਂ ਨੇ। ਬਹੁਤ ਇਤਿਹਾਸਕ ਪਿੰਡ ਹੈ, ਬਹੁਤ ਹੀ ਪਿਆਰਾ ਜਿਹਾ ਪਿੰਡ ਹੈ, ਭਵਾਨੀਗੜ੍ਹ ਤੋਂ Nabha ਰੋਡ ਦੇ ਉੱਪਰ ਹੀ ਬਿਲਕੁਲ ਸਥਿਤ ਹੈ। ਜਦੋਂ ਵੀ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਓ, ਜਾਂ ਆਉਂਦੇ ਵਾਪਸੀ ਤੇ ਤੁਸੀਂ ਇੱਥੇ ਦਰਸ਼ਨ ਜ਼ਰੂਰ ਕਰਿਓ। ਜੇ ਆਪਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾਂਦੇ ਆ ਪਵਿੱਤਰ ਦਰਸ਼ਨਾਂ ਵਾਸਤੇ, ਜਿੱਥੇ ਅੰਤਮ ਰਸਮਾਂ ਨਿਭੀਆਂ, ਜਿੱਥੇ ਪਵਿੱਤਰ ਸੰਸਕਾਰ ਕੀਤੇ ਗਏ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ, ਉੱਥੇ ਹੀ ਸਾਨੂੰ ਆਲੋਅਰਖ ਪਿੰਡ ਜ਼ਰੂਰ ਆਉਣਾ ਚਾਹੀਦਾ, ਇੱਥੇ ਦਰਸ਼ਨ ਕਰਨੇ ਚਾਹੀਦੇ ਨੇ, ਜਿੱਥੇ ਪਵਿੱਤਰ ਫੁੱਲ, ਪਵਿੱਤਰ ਅਸਥੀਆਂ ਜਿਹੜੀਆਂ ਨੇ ਤਾਂਬੇ ਦੀ ਗਾਗਰ ਦੇ ਵਿੱਚ ਲਗਭਗ ਸੱਤ ਅੱਠ ਫੁੱਟ ਡੂੰਘਾਈ ਦੇ ਉੱਪਰ ਜਿਹੜੀਆਂ ਮਿਲੀਆਂ ਸਨ ਉੱਨੀ ਸੌ ਸਤਾਸੀ ਅਠਾਸੀ ਦੇ ਦੌਰਾਨ। ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲੇ, ਹੋਰ ਸੰਗਤ, ਇਸ ਪਿੰਡ ਦੀ ਸੰਗਤ ਦੂਰੋਂ ਦੂਰੋਂ ਬੜੀ ਵੱਡੀ ਸੰਖਿਆ ਦੀ ਸੰਗਤ ਆਈ ਸੀ। ਤੇ ਜਿਹੜੀ ਪੁਰਾਣੀ ਇਮਾਰਤ ਛੋਟੀ ਜਿਹੀ ਜਿਹੜੀ ਬਿਲਕੁਲ ਖਰਾਬ ਹੋ ਚੁੱਕੀ ਸੀ, ਗਲੀ ਹੋਈ ਇਮਾਰਤ ਸੀ, ਉਸ ਨੂੰ ਸੁਧਾਰ ਕੇ ਇੱਥੇ ਪਵਿੱਤਰ ਬਹੁਤ ਹੀ ਖੂਬਸੂਰਤ ਗੁਰਦੁਆਰਾ ਸਾਹਿਬ ਉਸਰਿਆ ਹੋਇਆ ਹੈ। ਸੋ ਸੰਗਤ ਨੂੰ ਜ਼ਰੂਰ ਇਸ ਪਿੰਡ ਦੇ ਇਸ ਗੁਰੂ ਘਰ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਤੇ ਉਹਨਾਂ ਪਵਿੱਤਰ ਰੂਹਾਂ ਨੂੰ ਸਜਦਾ ਕਰਨਾ ਚਾਹੀਦਾ, ਯਾਦ ਕਰਨਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ।